ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪੋ ਆਪਣੀਆਂ ਵਾਰਡਾਂ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੀਆਂ ਵਾਰਡਾਂ ਵਿੱਚ ਕਿਸੇ ਨਸ਼ਾ ਤਸਕਰ ਨੂੰ ਆਪਣੀਆਂ ਵਾਰਡਾਂ ਵਿੱਚ ਵੜਨ ਨਹੀਂ ਦੇਵਾਂਗੇ। ਸਾਡੀਆਂ ਵਾਰਡਾਂ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ।
ਪੰਜਾਬ ਸਰਕਾਰ ਦੀ ਜੋ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਪੂਰੇ ਸ਼ਹਿਰ ਦੇ ਵਿੱਚ ਅੱਜ ਜਿਹੜਾ ਵਾ ਉਹ ਨੌ ਵਾਰਡਾਂ ਦੇ ਵਿੱਚ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ, ਸਾਬਕਾ ਕੈਬਨਿਟ ਮੰਤਰੀ ਪੰਜਾਬ ਜੀ ਨੇ ਨੌ ਵਾਰਡਾਂ ਦੇ ਵਿੱਚ ਪ੍ਰੋਗਰਾਮ ਕੀਤੇ ਆ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਦਾ ਤੇ ਮਹਿਲਾਵਾਂ ਦਾ ਪਹੁੰਚਣਾ ਇਸ ਗੱਲ ਦਾ ਜਿਹੜਾ ਵਾ ਬਹੁਤ ਵੱਡੀ ਜਿਹੜੀ ਗੱਲ ਹੈ ਕਿ ਹਰ ਬੰਦਾ ਇਸ ਚੀਜ਼ ਤੇ ਜਿਹੜਾ ਵਾ ਉਹ ਜਾਗਰੂਕ ਹੈ ਕਿ ਸਾਡੇ ਜਿਹੜੇ ਬੱਚੇ ਆ, ਇਹ ਨਸ਼ਿਆਂ ਦੇ ਕੋਹੜ ਦੇ ਵਿੱਚੋਂ, ਨਸ਼ਿਆਂ ਦੀ ਦਲਦਲ ਦੇ ਵਿੱਚੋਂ ਨਿਕਲਣ। ਤੇ ਮੈਂ ਸਾਰੇ ਸ਼ਹਿਰ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦੀ ਇਹ ਮੁਹਿੰਮ ਹੈ, ਉਹਦੇ ਵਿੱਚ ਜਿਹੜਾ ਵਾ ਉਹ ਦਿਲਚਸਪੀ ਵਿਖਾਈ ਹੈ ਔਰ ਵੱਧ ਚੜ੍ਹ ਕੇ ਲੋਕ ਅੱਜ ਜਿਹੜਾ ਜੇ ਸ਼ਾਮਲ ਹੋਏ ਆ ਤੇ ਇਸ ਚੀਜ਼ ਦਾ ਜਿਹੜਾ ਪੋਜ਼ਿਟਿਵ ਜਿਹੜਾ ਸੰਕੇਤ ਹੈ।
ਅੱਜ ਸਾਡੇ ਨਸ਼ਾ ਮੁਕਤੀ ਯਾਤਰਾ ਦੀ ਦੂਜੇ ਪੜਾਅ ਦੀਆਂ ਅੱਜ ਆਖਰੀ ਮੀਟਿੰਗਾਂ ਸੀਗੀਆਂ, ਇੱਕ ਮੀਟਿੰਗ ਹੋਰ ਰਹਿ ਗਈ। ਬਹੁਤ ਹੀ ਵੱਡਾ ਹੁੰਗਾਰਾ, ਅੱਜ ਤਿੰਨ ਪਿੰਡ ਵੀ ਸੀਗੇ, ਉਹ ਵੀ ਕੱਢੇ ਆ, ਆਪਣੀਆਂ ਵਾਰਡਾਂ ਵੀ ਕੱਢ ਰਹੇ ਆ ਅਜਨਾਲਾ ਸ਼ਹਿਰ ਦੀਆਂ। ਬਹੁਤ ਵਧੀਆ ਤੇ ਪੋਜ਼ਿਟਿਵ ਹੁੰਗਾਰਾ ਜਿਹੜਾ ਸ਼ਹਿਰ ਵਾਸੀਆਂ ਨੇ ਦਿੱਤਾ ਔਰ ਲਾਜ਼ਮੀ ਅਸੀਂ ਨਸ਼ਾ ਜਿਹੜਾ ਘੱਟ ਕਰਨ ਦੇ ਵਿੱਚ ਕਾਮਯਾਬ ਹੋਵਾਂਗੇ। ਅਸੀਂ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ। ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਲੋਕ ਖੁਦ ਆਪ ਆ ਰਹੇ ਔਰ ਬਸ ਬਹੁਤ ਸਾਰੇ ਲੋਕ ਜਾਣਕਾਰੀਆਂ ਵੀ ਦੇ ਰਹੇ ਆ ਕਿ ਆਹ ਬੰਦਾ ਜੀ ਆ ਇਦਾਂ ਜੀ, ਉਹ ਵੀ ਇਹੀ ਨਾਲ ਨਾਲ ਕੰਮ ਕਰ ਰਹੇ। ਸੋ ਮੈਨੂੰ ਲੱਗਦਾ ਕਿ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਸੀਗਾ, ਕੱਲ ਤੁਸੀਂ ਦੇਖਿਆ ਹੋਣਾ ਕਿ ਆਪਣੀ ਇੱਕ ਪ੍ਰੋਬਲਮ ਹੈ ਕਿ ਆਪਾਂ ਬਾਰਡਰ ਤੇ ਆ ਤੇ ਸਾਡੇ ਡਰੋਨ ਜਿਹੜਾ ਬਹੁਤ ਆਉਂਦਾ ਪਾਕਿਸਤਾਨ ਤੋਂ, ਉਹ 'ਚ ਸਮੈਕ ਵੀ ਆ ਜਾਂਦੀ ਆ, ਵੈਪਨ ਵੀ ਆ ਜਾਂਦੇ ਆ ਤੇ ਕਈ ਇਹਦਾ ਬੰਬਾਂ ਵਰਗੀ ਚੀਜ਼ ਵੀ ਆ ਜਾਂਦੀ ਆ। ਉਹ ਜਿਹੜੇ ਡਰੋਨ ਰੋਕਣ ਵਾਸਤੇ ਐਂਟੀ ਡਰੋਨ ਸਿਸਟਮ ਜਿਹੜਾ ਉਹ ਕੱਲ ਲਾਂਚ ਕੀਤਾ 52 ਕਰੋੜ ਰੁਪਏ ਦੀ ਲਾਗਤ ਦੇ ਨਾਲ। ਇਹ 3, 3.5 ਮਹੀਨੇ ਅਸੀਂ ਕੈਬਨਿਟ ਦੇ ਵਿੱਚ ਪਾਸ ਕੀਤਾ ਸੀਗਾ। ਸੋ ਕੱਲ ਉਹ ਜਿਹੜਾ ਡਰੋਨ ਹੈ ਉਹ ਅਸੀਂ ਓਪਨ ਜਿਹੜਾ ਕੱਲ ਕੀਤਾ, ਮਾਨ ਸਾਹਿਬ ਨੇ ਉਹ ਉਦਘਾਟਨ ਕੀਤਾ। ਤੇ ਮੇਰਾ ਖਿਆਲ ਹੈ ਹੁਣ ਅਸੀਂ ਕਾਫੀ ਮਤਲਬ ਹੱਦ ਤੱਕ ਜਿਹੜੇ ਕਾਮਯਾਬ ਹੋ ਜਾਵਾਂਗੇ, ਕਿਉਂਕਿ ਪਾਕਿਸਤਾਨ ਤੋਂ ਸਮੈਕ ਆਉਣੀ, ਸਾਡਾ ਦੁਸ਼ਮਣ ਦੇਸ਼ ਆ, ਉੱਥੋਂ ਸਮੈਕ ਆਉਣੀ ਜਿਹੜੀ ਬੰਦ ਹੋ
ਇਹ ਲੱਗਦਾ ਵੱਡਾ ਇਤਿਹਾਸਕ ਕਾਰਜ ਕੀਤਾ ਗਿਆ ਕੱਲ ਜੀ।
ਬਹੁਤ ਵੱਡਾ ਇਤਿਹਾਸਕ ਕਾਰਜ। ਅਸੀਂ ਬੜੇ ਚਿਰ ਦੀ ਮਤਲਬ ਪਹਿਲਾਂ ਬੀਜੇਪੀ ਦੀ ਸਰਕਾਰ ਨੂੰ ਹੋਮ ਮਿਨਿਸਟਰ ਸਾਹਿਬ ਨੂੰ, ਪ੍ਰਧਾਨ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੇ ਲੈਟਰ ਲਿਖੀਆਂ, ਬੇਨਤੀਆਂ ਕੀਤੀਆਂ ਕਿ ਸਾਨੂੰ ਐਂਟੀ ਡਰੋਨ ਸਿਸਟਮ ਦਾ ਦਿਓ, ਉਹਨਾਂ ਨੇ ਨਹੀਂ ਦਿੱਤਾ। ਹਾਰ ਕੇ ਅਸੀਂ ਸਟੇਟ ਗਵਰਨਮੈਂਟ ਵੱਲੋਂ 52 ਕਰੋੜ ਰੁਪਇਆ ਲਾ ਕੇ ਲਾ
ਬੀਐਸਐਫ ਵੱਲੋਂ ਵੀ ਆਪਣੀ ਡਿਊਟੀ ਨਿਭਾਈ ਜਾ ਰਹੀ ਹੈ, ਪੁਲਿਸ ਵੱਲੋਂ ਵੀ ਆਪਣੀ ਡਿਊਟੀ ਜਿਹੜੀ ਹੈ।
ਦਿੱਤਾ। ਬਹੁਤ ਵਧੀਆ, ਬੀਐਸਐਫ ਵੀ ਬਹੁਤ ਖੁਸ਼ ਹੋਈ ਕੱਲ੍ਹ ਦੀ, ਬਹੁਤ ਬੀਐਸਐਫ ਦੇ ਅਧਿਕਾਰੀ ਵੀ ਖੁਸ਼ ਹੋਏ ਆ, ਸਾਡੇ ਪੁਲਿਸ ਦੇ ਜਵਾਨ ਵੀ ਜਿਹੜੇ ਆਪਣੀ ਡਿਊਟੀ ਤੇ ਲੱਗੇ।
182 ਪਿੰਡਾਂ ਦੇ ਵਿੱਚ ਤੁਸੀਂ ਗਏ ਹੋ, ਅਜਨਾਲੇ ਦੀਆਂ ਵਾਰਡਾਂ ਵੇਖੀਆਂ ਤੁਸੀਂ, ਰਮਦਾਸ ਦੀਆਂ ਵਾਰਡਾਂ ਵੇਖੀਆਂ, ਕਿੰਨਾ ਕੁ ਫਰਕ ਲੱਗਦਾ ਹੈ ਹੁਣ, ਕਿੱਦਾਂ ਲੱਗਦਾ, ਕਿੰਨਾ ਕੁ ਲੋਕ ਜਾਗਰੂਕ ਹੋ ਚੁੱਕੇ ਨੇ?
ਮਾਰਚ ਤੋਂ ਮੁਹਿੰਮ ਸ਼ੁਰੂ ਕੀਤੀ ਗਈ।
ਨਹੀਂ ਨਹੀਂ, ਬਹੁਤ ਜ਼ਿਆਦਾ। ਅਸੀਂ ਪਹਿਲੀ ਮਾਰਚ ਤੋਂ ਦੇਖੋ ਲੱਗੇ ਸੀਗੇ ਤੇ ਸਾਡੇ ਕੋਲ 182 ਪਿੰਡ ਸੀਗੇ, 15 ਵਾਰਡਾਂ ਸ਼ਹਿਰ ਦੀਆਂ, 11 ਸਾਡੀਆਂ ਰਮਦਾਸ ਦੀਆਂ ਸੀ। ਅਸੀਂ ਸਾਰੀਆਂ ਹੀ ਸਾਰੇ ਪਿੰਡਾਂ 'ਚ ਜਾਏ, ਹਰ ਪਿੰਡ ਦੇ ਵਿੱਚ ਲੋਕਾਂ ਨੂੰ ਜਾਗਰਤ ਕੀਤਾ ਔਰ ਬਹੁਤ ਵੱਡਾ ਰਿਸਪੌਂਸ ਮਿਲਿਆ, ਬਹੁਤ ਹੀ ਜ਼ਿਆਦਾ, ਬਹੁਤ ਵੱਡੀ ਗਿਣਤੀ। ਤੁਸੀਂ ਹੁਣੇ ਵੇਖਿਆ ਕਿੰਨੀ ਵੱਡੀ ਮੀਟਿੰਗ ਸੀ। ਸ਼ਹਿਰ ਦੇ ਵਿੱਚ ਏਡੀਆਂ ਏਡੀਆਂ ਵੱਡੀਆਂ ਮੀਟਿੰਗਾਂ ਕਰਨੀਆਂ ਇੰਨਾ ਸੌਖਾ ਕੰਮ ਨਹੀਂਗਾ। ਸੋ ਜਿੰਨਾ ਪਿਆਰ ਸਤਿਕਾਰ ਅਜਨਾਲਾ ਨਿਵਾਸੀਆਂ ਨੇ ਦਿੱਤਾ, ਮੈਂ ਉਹਨਾਂ ਦਾ ਧੰਨਵਾਦੀ ਵੀ ਹਾਂ ਕਿ ਉਹਨਾਂ ਨੇ ਇਸ ਮੁਹਿੰਮ ਦੇ ਵਿੱਚ, ਕਿਉਂਕਿ ਇਹ ਮੁਹਿੰਮ ਸਾਡੇ ਪੁੱਤਾਂ ਦੀ ਜ਼ਿੰਦਗੀ ਨਾਲ ਜੁੜੀ ਹੈ, ਇਸ ਮੁਹਿੰਮ 'ਚ ਜਿੰਨਾ ਪਿਆਰ ਦਿੱਤਾ ਵਿਧਾਨ ਸਭਾ ਹਲਕਾ ਅਜਨਾਲੇ ਦੇ ਲੋਕਾਂ ਨੇ, ਮੈਂ ਉਹਨਾਂ ਦਾ ਰਿਣੀ ਰਹੂੰਗਾ ਔਰ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜਿਹੜਾ ਨਸ਼ਾ ਮੁਕਤੀ ਵਾਲਾ ਪ੍ਰੋਗਰਾਮ ਮਾਨ ਸਾਹਿਬ ਨੇ ਪੰਜਾਬ ਦੇ ਸ਼ੁਰੂ ਕੀਤਾ, ਇਹ ਨੇਪਰੇ ਜਿਹੜਾ ਲੱਗਣ ਵਾਲਾ ਤੇ ਆਪਾਂ ਸਭ ਨੇ ਨਸ਼ਿਆਂ ਦੇ ਖਿਲਾਫ ਜਿਹੜਾ ਡਟ ਜਾਣਾ।